ਰਾਜਾ ਸਾਹਿਬ, ਹੁਣ ਨੀਂਦ ਪੂਰੀ ਹੋਈ ਉਹਨਾਂ ਦੀ। ਉਹਨਾਂ ਦਾ ਹਿਰਨ ਜਾ ਰਿਹਾ, ਸ਼ੇਰ ਤਿੰਨ ਚਾਰ ਹੀ ਆ, ਐਂ ਜਿਹਾ ਲੱਗਦਾ ਨਾ ਸ਼ੇਰ। आपको अच्छा लगा?
अच्छा, एक नंबर।
हमें क्यों नहीं लगा?
वो शाम को ज़्यादा निकलते हैं मतलब।
अब अभी तीन ही थे ना?
तीन ही, मतलब वो मतलब पूरे शाम को मतलब शिकार।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਨੂੰ, ਤੁਹਾਡੇ ਪਰਿਵਾਰ ਨੂੰ। ਸਵਾਗਤ ਕਰਦੇ ਹਾਂ ਨਵਾਂ ਦਿਨ ਨਵੇਂ ਵਲੌਗ ਦੇ ਵਿੱਚ। ਟਾਈਮ ਤਾਂ ਚਲੋ ਖਾਸਾ ਹੋ ਗਿਆ, ਆਪਾਂ ਨੂੰ ਵੱਜ ਗਿਆ 3, 3:30 ਦੇ ਨੇੜੇ। ਆਪਾਂ ਇਸ ਟਾਈਮ ਆਏ ਆ ਇੱਕ ਪਾਰਕ ਦੇ ਵਿੱਚ ਜੋ ਅੰਬਰਾਡੀ ਪਾਰਕ ਆ, ਬਿਲਕੁਲ ਆਪਣੇ ਸਾਹਮਣੇ, ਤੇ ਬਾਈਕ ਵਗੈਰਾ ਆਪਾਂ ਇੱਧਰ ਲਾਤੇ ਆ। ਪਾਰਕ ਦਾ ਟੋਟਲੀ ਜਿਹੜਾ ਚਾਰ ਚੁਫੇਰਾ ਹੈ ਉਹ ਤਾਂ ਕਵਰ ਕੀਤਾ ਹੋਇਆ ਬੈਰੀਕੇਡਸ ਦੇ ਨਾਲ, ਤੇ ਬਾਹਰ ਇਹਨਾਂ ਨੇ ਬਹੁਤ ਸੋਹਣੀਆਂ ਮੂਰਤਾਂ ਬਣਾ ਰੱਖੀਆਂ, ਕਾਲੇ ਹਿਰਨ ਦੀਆਂ ਬਣਾ ਰੱਖੀਆਂ, ਬਾਂਦਰ, ਲੰਗੂਰ, ਚੀਤਾ, ਤੇ ਸਭ ਤੋਂ ਵੱਡੀ ਫੋਟੋ ਬਣਾਈ ਆ ਉੱਪਰ ਉਹਨਾਂ ਨੇ ਸ਼ੇਰ ਦੀ। ਇਧਰਲੇ ਪਾਸੇ ਕੁਝ ਚੀਜ਼ਾਂ ਇਹਨਾਂ ਨੇ ਵਾਹੀਆਂ ਹੋਈਆਂ ਮੂਰਤੀ ਦੇ, ਕਿਉਂਕਿ ਇਸ ਦੇ ਬਿਲਕੁਲ ਸਾਹਮਣੇ ਪਾਰਕਿੰਗ ਆ। ਕਹਿੰਦੇ 4 ਵਜੇ ਤੋਂ ਬਾਅਦ ਹੀ ਗੱਡੀਆਂ ਗੁੱਡੀਆਂ ਜਾਣ ਦਿੰਦੇ ਆ ਅੰਦਰਲੇ ਪਾਸੇ, 4 ਵਜੇ ਤੋਂ ਪਹਿਲਾਂ ਨਹੀਂ ਜਾਣ ਦਿੰਦੇ। ਤੇ ਇਧਰਲੇ ਪਾਸੇ ਇਹਨਾਂ ਨੇ ਕੁਝ ਘਰ ਬਣਾ ਰੱਖੇ ਆ ਕਿ ਸੇਮ ਕਿਸ ਤਰੀਕੇ ਦੇ ਆ, ਆਹ ਤੇ ਗਲਤ ਦਾ ਨਿਸ਼ਾਨ, ਸਹੀ ਦਾ ਨਿਸ਼ਾਨ, ਗਲਤ, ਸਹੀ, ਇਸ ਤਰੀਕੇ ਦੇ ਨਾਲ। ਤੀਜੀ ਸਟੇਟ ਵਿੱਚ ਦੇ ਵਿੱਚ ਆ ਗਏ ਆ। 2500 ਤੋਂ 3000 ਕਿਲੋਮੀਟਰ ਆਪਾਂ ਸਫ਼ਰ ਤੈਅ ਕਰ ਲਿਆ ਜੀ, ਤੇ ਸਾਊਥ ਇੰਡੀਆ ਦਾ ਟੂਰ ਚੱਲ ਰਿਹਾ। ਪੰਜਾਬ ਤੋਂ ਕੰਨਿਆ ਕੁਮਾਰੀ ਜਾਵਾਂਗੇ, ਕੰਨਿਆ ਕੁਮਾਰੀ ਤੋਂ ਪੰਜਾਬ, ਜਿਸ ਦੇ ਵਿੱਚ ਨੀਅਰ ਅਬਾਊਟ ਆਪਾਂ ਨੂੰ 4 ਮਹੀਨੇ ਦਾ ਸਮਾਂ ਲੱਗੂਗਾ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖ ਲਿਓ, ਚੈਨਲ ਨੂੰ ਜਰੂਰ ਲਾਈਕ ਕਰਕੇ ਰੱਖ ਲਿਓ, ਕਿਉਂਕਿ ਤੁਹਾਨੂੰ ਸਾਰੇ ਦੇ ਸਾਰੇ ਵਲੌਗ ਤੁਹਾਨੂੰ ਇਸੇ ਚੈਨਲ ਉੱਤੇ ਹੀ ਦੇਖਣ ਨੂੰ ਮਿਲਣਗੇ। आप देख कर आए हो अंदर शेर?
हाँ, अंदर देखा है।
नहीं।
190 रुपया टिकट है।
नहीं, बाहर मिला कभी आपको?
हाँ, बाहर कितनी बार देखा है।
हमें नहीं दिखा यार।
गाँव में नहीं आते?
आते हैं हमारे गाँव में।
आते हैं?
ਬਾਈਕ ਲੈ ਜਾਓ, ਚਲੋ।
अच्छा, अच्छा, अच्छा।
अभी अभी हम इसमें देखेंगे ना, इसके बाद देखेंगे।
हाँ, देखो, देखो।
ठीक है सर।
चलो, ओके जी।
ਓਕੇ।
ओके।
ਬਾਹਰ ਹੀ ਬੋਰਡ ਲੱਗਾ ਵੀਰੇ, ਬੋਰਡ ਦੇ ਬਾਹਰ ਉਹਨਾਂ ਨੇ ਕਿਹਾ ਕਿ ਇਸ ਤਰੀਕੇ ਦੀ ਸੇਫਟੀ ਰੱਖਣਾ ਜ਼ਰੂਰੀ ਹੈ। ਜੇ ਆਪਾਂ ਇਸ ਤਰੀਕੇ ਦੀ ਸੇਫਟੀ ਨਹੀਂ ਰੱਖਦੇ ਤਾਂ ਪ੍ਰੋਬਲਮਾਂ ਖੜੀਆਂ ਹੋ ਜਾਣਗੀਆਂ। ਚਾਹੇ ਤੁਸੀਂ ਬਾਹਰ ਥੱਲੇ ਨਾ ਸੌਵੋ, ਤੰਬੂ ਲਾ ਕੇ ਸੌਵੋ, ਮੀਟ ਵਗੈਰਾ ਨਾ ਰੱਖੋ ਤੇ ਇਹਦੇ ਵਿੱਚ ਸੁੱਟੋ ਕੂੜਾਦਾਨ ਦੇ ਅੰਦਰ। ਇਕੱਲੇ ਵਾਸ਼ਰੂਮ ਨਾ ਜਾਓ, ਜੇ ਵਾਸ਼ਰੂਮ ਗਏ ਤਾਂ ਚੀਤਾ ਤੁਹਾਡਾ ਵੇਟ ਕਰਦਾ ਹੋਇਆ, ਕੰਮ ਹੋਇਆ ਨਾ ਤੁਹਾਡਾ। ਤੇ ਇੱਧਰ ਵੀ ਹਮਲਾ ਨਾ ਕਰੋ, ਉਹਦੇ ਨਾਲ ਲੜੋ ਨਾ, ਪੁਲਿਸ ਨੂੰ ਫੋਨ ਕਰੋ ਜਾਂ ਤੁਹਾਡੀ ਕੋਈ ਸੇਫਟੀ ਵਗੈਰਾ ਹੋ ਜਾਵੇ। ਹੁਣ ਚੱਲਦੇ ਹਾਂ ਆਪਾਂ ਅੰਦਰ। ਬਾਈ ਹੁਣੀ ਆਪਾਂ ਨੂੰ ਮਿਲੇ ਸੀ, कह रहे हमारे साथ चलो, हमारे साथ चलो कह रहे थे ना, हम जाएंगे नहीं क्योंकि हम अंदर पहले देख के आएंगे। ਬਾਈਕ ਪਾਰਕਿੰਗ ਬਿਲਕੁਲ ਸਾਹਮਣੇ ਆ। ਬਾਈਕ ਪਾਰਕਿੰਗ ਲਾ ਕੇ ਹੁਣ ਆਪਾਂ ਆ ਗਏ ਆ ਅੰਬਰੇਦੀ ਸਫਾਰੀ ਪਾਰਕ ਦੇ ਬਿਲਕੁਲ ਫਰੰਟ ਤੇ। ਇਧਰਲੇ ਪਾਸੇ ਥੱਲੇ ਕ੍ਰੋਕੋਡਾਈਲ ਵੀ ਹੈ ਬਾਈ ਇਹਨਾਂ ਦਾ, ਕ੍ਰੋਕੋਡਾਈਲ ਵੀ ਬਾਹਰ ਰੱਖਿਆ, ਗੁਜਰਾਤ ਟੂਰਿਜ਼ਮ। ਤੇ ਹੁਣ ਆਪਾਂ ਚੱਲਦੇ ਆਂ ਅਗਲੇ ਵੱਲ, ਅੱਗੇ ਜਾ ਕੇ ਦੇਖਦੇ ਆਂ ਕਿ ਅੱਗੇ ਕੀ ਕੁਝ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਸ਼ੇਰ ਕਹਿੰਦਾ ਸਿਰਫ ਦੋ ਲੱਤਾਂ ਤੇ ਖੜਾ, ਉਹ ਵੀ ਸਿਰਫ ਮੂਹਰਲੀਆਂ ਤੇ, ਤੇ ਪੂਛ ਉਹਦੀ ਤਾਂਹ ਨੂੰ ਚੱਕੀ ਹੋਈ, ਇਹਦੇ ਪੌਡੇ ਉਹਦੇ ਚੱਕੇ ਹੋਏ ਆ। ਸ਼ੇਰ ਤਾਂ ਕਹਿੰਦਾ ਹਟ ਜੋ ਪਿੱਛੇ, ਆ ਗਿਆ ਮੈਂ।
ਇੱਥੇ ਆਹ 2 ਨੰਬਰ ਤੇ, ਤੇ 2 ਨੰਬਰ ਆਪਣੇ ਬਿਲਕੁਲ ਸਾਹਮਣੇ ਆ ਉਹ ਅੱਗੇ। ਤੇ ਕਰਦੇ ਕਰਾਉਂਦੇ ਇੱਥੇ ਪਾਰਕਿੰਗ ਵਗੈਰਾ 'ਚ ਆਪਾਂ ਆਪਦੇ 19 ਨੰਬਰ ਤੇ ਲਾ ਆਏ ਆ ਮੋਟਰਸਾਈਕਲ। ਆਹ ਚੀਜ਼ਾਂ ਦਿਖਾਉਣਗੇ ਸਾਰੀਆਂ ਪਾਰਕ ਦੀਆਂ ਤੇ ਅੱਗੇ ਤੱਕ ਲੈ ਕੇ ਜਾਣਗੇ। ਆਪਾਂ ਜਾਣਾ ਹੈ ਇੱਥੇ, ਆਹ ਆਪਣਾ ਮੇਨ ਪੁਆਇੰਟ। ਇੱਥੇ ਆਪਾਂ ਨੂੰ ਜੇ ਕੋਈ ਦਿਖ ਗਿਆ ਤਾਂ ਆਪਣੀ ਹੋ ਜਾਣੀ ਆ ਬੱਲੇ ਬੱਲੇ। ਅੱਜ ਦਾ ਸਫ਼ਰ ਆਪਣਾ ਹੋ ਜਾਊਗਾ ਪੂਰਾ। ਤੇ ਟਿਕਟ ਵਿੰਡੋ ਇਧਰਲੀ ਸਾਈਡ ਆ। ਬਾਹਰੋਂ ਮੁੰਡੇ ਕਹਿੰਦੇ ਸੀ 190 ਕੁ ਰੁਪਏ ਆ। ਹੁਣ ਤਾਂ ਅੰਦਰ ਜਾ ਕੇ ਦੇਖਾਂਗੇ ਕਿੰਨੀ ਰੁਪਏ ਟਿਕਟ ਲੱਗਦੀ ਆ। ਸਾਹਮਣੇ ਇੱਕ ਹੀ ਬਾਈ ਬੈਠਾ, ਪੁੱਛਦੇ ਆ ਟਿਕਟ ਵਿੰਡੋ ਦੇ ਕਿੰਨੇ ਪੈਸੇ ਆ। ਏਸੀ ਊਸੀ ਲਾ ਰੱਖਿਆ, ਚੰਗਾ ਕੰਮ ਆ ਯਾਰ। ਚੱਲ ਪੁੱਛੀਏ। ਟਿਕਟ ਆਪਾਂ ਲੈ ਲਈ ਜੀ, ਤਿੰਨਾਂ ਜਣਿਆਂ ਦੀ ਸਾਡੇ ਤੋਂ ਲਏ ਆ 570 ਰੁਪਏ। ਹੁਣ ਕੱਲੇ ਕੱਲੇ ਤੁਸੀਂ ਕਾਊਂਟ ਕਰ ਲਿਓ, ਕਿਉਂਕਿ ਮੈਂ ਤਾਂ ਤਿੰਨਾਂ ਦੇ ਪੈਸੇ ਪੇ ਕਰ ਆਇਆ ਸਰ। ਪਾਰਕ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਉਹਨਾਂ ਨੇ ਲਿਖੀਆਂ ਵੀ ਆ, ਜਿਵੇਂ ਕਿ ਇਧਰਲੇ ਪਾਸੇ ਇੱਕ ਸੁੰਡੀ ਕਹਿ ਦਿੰਦੇ ਹਾਂ ਆਪਾਂ, ਤੇ ਉਹਨਾਂ ਨੇ ਕੀ ਲਿਖਿਆ, "If something is not eating your plants, then your garden is not part of the system." ਤੇ ਜੇਕਰ ਆਪਣੇ ਪਲਾਂਟਸ ਵਗੈਰਾ ਇਹ ਚੀਜ਼ਾਂ ਨਹੀਂ ਖਾਣਗੇ ਜੀਵ ਜੰਤੂ, ਤਾਂ ਆਪਣਾ ਜਿਹੜਾ ਇਕੋਸਿਸਟਮ ਹੈ ਉਹ ਸਹੀ ਨਹੀਂ ਗਾ। ਹਰੇਕ ਜਾਨਵਰ ਬਾਰੇ ਜਾਂ ਫਿਰ ਹਰੇਕ ਪੰਛੀ ਬਾਰੇ ਜੋ ਵੀ ਕੁਦਰਤ ਵੱਲੋਂ ਕ੍ਰੀਏਟ ਹੋਇਆ ਹੈ, ਉਹਦੇ ਬਾਰੇ ਕੁਝ ਨਾ ਕੁਝ ਲਿਖਿਆ ਹੈ। ਤੇ ਇੱਧਰ ਲਿਖਿਆ ਕੁਝ ਚੀਜ਼ਾਂ ਮਧੂਮੱਖੀਆਂ ਬਾਰੇ, ਜਿਵੇਂ ਤੁਸੀਂ ਦੇਖ ਰਹੇ ਹੋ ਮਧੂਮੱਖੀਆਂ ਬਾਰੇ ਉਹਨਾਂ ਨੇ ਕੀ ਲਿਖਿਆ ਹੈ। ਇੱਕ ਪਾਸੇ ਦਰਖਤ ਸਹੀ ਖੜ੍ਹਾ, ਦੂਜੇ ਪਾਸੇ ਦਰਖਤ ਸਹੀ ਨਹੀਂ ਖੜ੍ਹਾ। ਜਿਹੜੇ ਪਾਸੇ ਦਰਖਤ ਸਹੀ ਖੜ੍ਹਾ ਹੈ, ਉਹਦਾ ਕਹਿਣ ਦਾ ਮਤਲਬ ਉਹਨਾਂ ਦਾ ਇਹ ਹੈ ਕਿ ਇੱਧਰਲੇ ਪਾਸੇ ਮਧੂਮੱਖੀਆਂ ਆਉਂਦੀਆਂ ਹੈ, ਇੱਥੋਂ ਰਸ ਵਗੈਰਾ ਚੂਸਦੀਆਂ ਹੈ। ਜਿਹੜੇ ਪਾਸੇ ਦਰਖਤ ਨਹੀਂ ਸਹੀ ਖੜ੍ਹਾ ਹੈ, ਇਟ ਮੀਨ ਇਹ ਹੈ ਕਿ ਮਧੂਮੱਖੀਆਂ ਜੇਕਰ ਨਹੀਂ ਆਉਣਗੀਆਂ ਨਾ, ਰਸ ਵਗੈਰਾ ਨਹੀਂ ਚੂਸਣਗੀਆਂ ਨਾ, ਤਾਂ ਤੁਸੀਂ ਇੱਕ ਦਿਨ ਖਤਮ ਹੋ ਜਾਓਗੇ। ਇਹ ਲਿਖਿਆ ਸੀ ਇਹਨਾਂ ਨੇ ਗੁਜਰਾਤੀ ਦੇ ਵਿੱਚ, ਆਪਾਂ ਕੀਤਾ ਇਹਨੂੰ ਟਰਾਂਸਲੇਟ। ਬਹੁਤ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਆ, ਥੋੜ੍ਹੇ ਥੋੜ੍ਹੇ ਸੁੱਕ ਗਏ। ਇਹ ਸ਼ਾਇਦ ਪਾਣੀ ਦੀ ਕਮੀ ਦੇ ਨਾਲ ਕਹਿ ਸਕਦਾ ਜਾਂ ਫਿਰ ਇੱਕ ਆਪਦੇ ਰੰਗਾ ਰੰਗ ਤਰੀਕੇ ਦੇ ਨਾਲ। ਉਧਰਲੇ ਪਾਸੇ ਵੀ ਖੈਰ ਚੀਜ਼ਾਂ ਸੋਹਣੀਆਂ ਬਣੀਆਂ ਹੋਈਆਂ, ਪਰ ਜਿੰਨੇ ਵੀ ਸਟੈਚੂ ਵਗੈਰਾ ਬਣਾਏ ਆ, ਜ਼ਿਆਦਾਤਰ ਇਧਰਲੇ ਪਾਸੇ ਆਪਾਂ ਨੂੰ ਸ਼ੇਰਾਂ ਦੇ ਹੀ ਦੇਖਣ ਨੂੰ ਮਿਲ ਰਹੇ ਆ। ਬੱਚਿਆਂ ਦਾ ਮਨੋਰੰਜਨ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ ਇਹਨਾਂ ਨੇ, ਝੂਲੇ ਝਾਲੇ ਲਾ ਰੱਖੇ ਆ। ਤੇ ਇੱਕ ਪੰਗਾ ਦਾ ਬਸ ਇੱਕ ਚੀਜ਼ ਮਾੜੀ ਲੱਗੀ, ਜਿੰਨਾ ਵੀ ਕੁਝ ਆ ਸਾਰਾ ਗੁਜਰਾਤੀ ਦੇ ਵਿੱਚ ਇਹਨਾਂ ਨੇ ਲਿਖਿਆ। ਹਿੰਦੀ ਜਾਂ ਇੰਗਲਿਸ਼ ਦੇ ਵਿੱਚ ਇਹਨਾਂ ਨੇ 1% ਵੀ ਨਹੀਂ ਕੁਝ ਲਿਖਿਆ। ਸਾਨੂੰ ਵਾਰੀ-ਵਾਰੀ ਗੂਗਲ ਤੇ ਟਰਾਂਸਲੇਟ ਕਰਨਾ ਪੈ ਰਿਹਾ ਹੈ ਤੇ ਉਨਾ ਹੀ ਜ਼ਿਆਦਾ ਟਾਈਮ ਲੱਗ ਰਿਹਾ ਹੈ। ਥੋੜ੍ਹਾ ਜਿਹਾ ਅੱਗੇ ਆਉਣੇ ਆ ਚੱਲ ਕੇ ਗੇਟ ਨੰਬਰ 2, ਜਿੱਥੋਂ ਆਪਾਂ ਬੱਸ ਫੜਨੀ ਆ। ਤੇ ਕਾਫੀ ਪੱਥਰਾਂ ਦੀ ਕਟਾਈ ਕਰ ਕਰਕੇ ਕੁਝ ਜ਼ਿਆਦਾ ਹੀ ਵੱਡੇ ਸ਼ੇਰ ਬਣਾ ਰੱਖੇ ਆ। ਮੂੰਹ ਇਹਨਾਂ ਦਾ ਪਰਾਂ ਨੂੰ ਕਰ ਰੱਖਿਆ, ਸ਼ੇਰ ਵੱਡੇ ਬਣਾ ਰੱਖੇ ਆ ਨਾ। ਤਿੰਨਾਂ ਦਾ ਮੂੰਹ ਹੀ ਉਧਰ ਨੂੰ ਕਰ ਰੱਖਿਆ ਵੀ ਤੁਸੀਂ ਇੱਧਰ ਉਧਰ ਨੂੰ ਕਰੋ। ਹਾਂ, ਇਹ ਆ ਫੋਟੋ ਪੁਆਇੰਟ ਜੀ। ਇਹਨਾਂ ਦਾ ਮੂੰਹ ਇੱਧਰ ਨੂੰ ਤਾਂ ਕਰਕੇ ਕਿ ਜਿਹੜਾ ਇਹਦਾ ਫੋਟੋ ਪੁਆਇੰਟ ਆ ਉਹ ਦੂਜੇ ਪਾਸੇ ਆ। ਉਹ ਸਾਹਮਣੇ ਉਹਨਾਂ ਨੇ ਲਿਖਿਆ ਵੀ ਹੋਇਆ, ਸ਼ੇਰ ਦੇ ਉੱਤੇ ਫੋਟੋ ਪਾ ਕੇ, ਦਿਲ ਲਾ ਕੇ, "ਆਈ ਲਵ ਅਮਰੀਦੀ ਸਫਾਰੀ ਪਾਰਕ।" ਉਧਰਲੇ ਪਾਸੇ ਮੇਨ ਪੁਆਇੰਟ ਆ। ਅਸੀਂ ਆਏ ਆ ਇੱਧਰ ਦੀ ਘੁੰਮ ਕੇ ਵੀ ਚਲੋ ਜ਼ਿਆਦਾ ਸਫ਼ਰ ਨਾ ਕਰਨਾ ਪਵੇ, ਪਰ ਜਦੋਂ ਸਾਨੂੰ ਬੱਸ ਡਰੋਪ ਆਊਟ ਕਰੂਗੀ, ਹੁਣ ਬੱਸ ਦਾ ਹੀ ਅਸੀਂ ਵੇਟ ਕਰ ਰਹੇ ਹਾਂ, ਉਸ ਤੋਂ ਬਾਅਦ ਅਸੀਂ ਉਧਰ ਦੀ ਜਾ ਕੇ ਫੋਟੋ ਵਗੈਰਾ ਵੀ ਖਿਚਾਵਾਂਗੇ। ਇੱਥੇ ਵੀ ਉਹਨਾਂ ਨੇ ਥੱਲੇ ਵੀ ਲਿਖਿਆ ਹੋਇਆ ਹੈ ਇੱਕ ਨਹੀਂ, ਦੋ ਨਹੀਂ, ਚਾਰ ਜਾਣੇ ਆ ਬਾਈ ਇੱਥੇ। ਜਿਵੇਂ ਸੁਖੀ ਪਰਿਵਾਰ 'ਚ ਤਿੰਨ ਜਾਂ ਚਾਰ ਜਾਣੇ ਹੁੰਦੇ, ਪਰ ਇੱਥੇ ਚਾਰ ਜਾਣੇ ਆ। ਤੇ ਪੱਥਰਾਂ ਦੀ ਡੈਕੋਰੇਸ਼ਨ ਬੜੀ ਸੋਹਣੀ ਬਣਾ ਰੱਖੀ ਆ। ਪੂਛਾਂ ਪਰ ਇਹਨਾਂ ਨੇ ਆ ਲੱਕੜ ਦੇ ਜਿਹੜੇ ਮੁੱਢ ਹੁੰਦੇ ਆ, ਉਹਨਾਂ ਨਾਲ ਖੜਾ ਰੱਖੀਆਂ ਏ। ਸਗੋਂ ਸੋਹਣਾ ਪਾਰਕ ਬਣਿਆ, ਲਾਈਟਾਂ ਵਗੈਰਾ ਲਾ ਰੱਖੀਆਂ ਏ। ਫੀਸ ਵੀ ਖਾਸਾ ਲੈ ਰਹੇ ਆ, ਤਾਂ ਉਹਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਮੇਨਟੇਨੈਂਸ ਵੀ ਚੰਗੀ ਇਹਨਾਂ ਨੇ ਕਰ ਰੱਖੀ ਆ। ਤਗੜਾ ਆਪਣੇ ਨਾਲੋਂ ਅਮੀਰ ਆ, ਆਪਣੇ ਨਾਲੋਂ ਵੱਧ ਅਮੀਰ ਆ ਇਹ। ਕੁਛ ਕਹਿ ਹੁਣ ਸੱਜਣਾ।
ਲਓ ਜੀ, ਟਿਕ ਟਿਕ ਕਰਦੇ ਆ ਘੜੀਆਂ ਦਾ ਟਾਈਮ।
ਤੇ ਬੱਸ ਆ ਗਈ, ਸਾਡੀ ਬੱਸ ਵੀ ਆ ਗਈ। ਅਸੀਂ ਜਾਣਾ ਇਸ ਬੱਸ 'ਚ, ਵਾਈਟ ਵਾਲੀ 'ਚ, ਤੇ ਇੱਕ ਬੱਸ ਉਧਰ। ਸਾਡੀ ਬੱਸ ਦੀ ਟਿਕਟ ਇਹਦੀ ਕੱਟੀ ਆ, ਸਾਡੀ ਬੱਸ ਦੀ ਟਿਕਟ ਉਹਦੀ ਨਹੀਂ ਕੱਟੀ। ਅਸੀਂ ਪਹਿਲਾਂ ਪਿੱਛੇ ਮੁੜ ਚੱਲੇ ਸੀਗੇ, ਪਰ ਹੁਣ ਇੱਧਰ ਜਾਣਾ। ਬਾਈ ਡਰੋਨ ਦੀ ਹਵਾ ਠੰਡੀ ਸੱਟ ਰਿਹਾ ਇੱਧਰ। ਤੇ ਬਾਈ ਇਕੱਠ ਪੂਰਾ ਤਾਮਾ ਜਾਮਾ ਤਗੜਾ ਹੁੰਦਾ ਇੱਥੇ। ਤੇ ਚਲੋ ਹੁਣ ਆਪਣਾ ਆ ਗਿਆ ਸਵਰਗਾਂ 'ਚ ਪੈਰ, ਰੀਅਲ 'ਚ ਸ਼ੇਰ ਸ਼ੂਰ ਦੇਖਦੇ ਆ। ਚਲੋ ਅੰਦਰ ਚੱਲ ਗਏ। ਉਸਤਾਦ ਜੀ, ਵੇਲਾ ਆ ਗਿਆ ਏ ਸ਼ੇਰ ਵੇਖਣ ਦਾ, ਹਨਾ? ਸ਼ੇਰ ਸ਼ੇਰ ਸ਼ੇਰ, ਚੀਤਾ ਚੀਤਾ, ਬਿੱਲੀ ਬਿੱਲੀ,
ਬਿੱਲੀ,
ਛੋਟੀ ਬਿੱਲੀ,
ਵੱਡੀ ਬਿੱਲੀ, ਛੋਟੀ ਬਿੱਲੀ।
ਛੋਟੀ ਬਿੱਲੀ, ਵੱਡੀ ਬਿੱਲੀ, ਚੀਤਾ। ਤੇ ਚਲੋ ਜੀ ਹੁਣ ਆਪਾਂ ਬਹਿੰਦੇ ਆ। ਬਾਈ ਹੁਣੀ ਪਹਿਲਾਂ ਹੀ ਸ਼ੀਸ਼ਿਆਂ ਵਾਲੇ ਪਾਸੇ ਬਹਿ ਗਏ ਸੱਜਣਾ,
ਸ਼ੀਸ਼ੇ ਵਾਲੇ ਪਾਸੇ ਮੰਨ ਲਓ ਮੈਨੂੰ ਸੀਟ
ਉਹ ਪਹਿਲਾਂ ਹੀ ਬਹਿ ਗਏ ਬਾਈ ਹੁਣੀ, ਆਪਾਂ ਦੋਵੇਂ ਰਹਿ ਗਏ। ਲਓ ਜੀ, ਸ਼ੇਰਾਂ ਵਾਲੀ ਬੱਸ 'ਚ ਬਹਿ ਗਏ ਆਪਾਂ, ਮਤਲਬ ਕਿ ਸ਼ੇਰ ਵੇਖਣ ਲਈ ਬੱਸ 'ਚ ਬਹਿ ਗਏ ਆ। ਬਾਈ ਜੀ ਉਹਨਾਂ ਨੇ ਵੀ ਕੈਮਰੇ ਕੁਮਰੇ ਸਾਰੇ ਕਰ ਲਏ ਆ ਸਟਾਰਟ। ਤੇ ਆਹ ਆਪਣੀ ਸੀਟ ਦਾ ਪੈ ਗਿਆ ਥੋੜਾ ਜਿਹਾ ਚੱਕਰ, ਜਿਹਦੀ ਵਜ੍ਹਾ ਨਾਲ ਹੁਣ ਸੀਟ ਆਪਾਂ ਲਈ ਆ। ਤੇ ਆਹ ਗੇਟ ਆ ਜੀ, ਇਸ ਗੇਟ ਰਾਹੀਂ ਹੁਣ ਆਪਾਂ ਨੂੰ ਐਂਟਰੀ ਕਰਨਗੇ। ਗੌਰਮੈਂਟ ਆਫ ਗੁਜਰਾਤ, ਸਾਹਮਣੇ ਆਹ ਪਾਰਕ ਵਾਇਆ ਉਹਨਾਂ ਨੇ, ਚੀਜ਼ਾਂ ਸਗੋਂ ਘੈਂਟ ਲਾ ਰੱਖੀਆਂ। ਇਧਰਲੇ ਪਾਸੇ ਵੀ ਸੇਮ ਗੇਟ ਨੰਬਰ 2, ਉਹੋ ਜਿਹੀਆਂ ਚੀਜ਼ਾਂ ਇਧਰ ਲਾ ਰੱਖੀਆਂ, ਖੇਰ ਸ਼ੇਰ ਮੋਰਨੀਆਂ ਸਾਰਾ ਕੁਝ। ਹੁਣ ਇਹ ਨਹੀਂ ਪਤਾ ਕਿਸਮਤ ਆਪਣੀ ਕਿਹੜੇ ਪਾਸੇ ਜਾਗੂਗੀ, ਸ਼ੇਰ ਇਧਰੋਂ ਦਿਖੂਗਾ ਕਿ ਸ਼ੇਰ ਉਧਰੋਂ ਦਿਖੂਗਾ। ਜੇ ਉਧਰੋਂ ਦਿਖੂਗਾ ਬਾਈ ਕੈਪਚਰ ਕਰੂਗਾ, ਜੇ ਮੈਨੂੰ ਦਿਖੂਗਾ ਤੇ ਮੈਂ ਇਧਰੋਂ ਕੈਪਚਰ ਕਰੂੰਗਾ। ਖੁੱਲ ਸਿਮ ਸਿਮ ਖੁੱਲ ਜਾ। ਹੁਣ ਦੇਖਦੇ ਹਾਂ ਆਪਾਂ ਨੂੰ ਸ਼ੇਰ ਕਿਹੜੇ ਪਾਸੋਂ ਦਿਖਦਾ ਹੈ।
ਉੱਥੇ ਬਾਈ ਬਸ
ਤੇ ਅਗਲੀ ਸੀਟ ਮਿਲ ਜਾਂਦੀ ਆਪਣੀ, ਉਹ ਜਾਣੀ ਸੀ ਬੱਲੇ ਬੱਲੇ। ਬਾਈ ਨੂੰ ਕੀ ਦਿਖ ਗਿਆ?
ਤਾਂ ਬਾਈ ਗੇਟ ਲਾਉਣ ਗਿਆ, ਮੈਂ ਕਿਹਾ ਕਿਤੇ ਸ਼ੇਰ ਆ ਗਿਆ।
ਉਹ ਭੱਜ ਗਿਆ ਗੇਟ ਲਾਉਣ, ਬ੍ਰੇਕਾਂ ਹੀ ਲਵਾਈ ਜਾਂਦਾ ਤਾਂ।
ਉਹ ਆ ਵੀ ਸ਼ੇਰ ਨਾ ਭੱਜ ਕਿਤੇ, ਜਿਹੜਾ ਕਿੱਧਰ ਰੱਖਿਆ ਹੁੰਦਾ ਇੱਥੇ।
ਹਾਂ, ਤੇ ਸ਼ੇਰ ਭੱਜ ਗਿਆ ਜਿਹੜੇ ਬਾਹਰਲੇ ਸ਼ੇਰ ਦੇ ਪੇਟ 'ਚ। ਸਾਰੇ ਜਾਣੇ ਨਾ ਬਾਰੀਆਂ ਦੇ ਨਾਲ ਚੰਬੜੇ ਪਏ ਆ, ਜਿਵੇਂ ਝਾੜੀਆਂ ਦੇ ਵਿੱਚ ਬਿੱਲਾ ਫਸਿਆ ਹੁੰਦਾ ਨਾ, ਉਵੇਂ ਸਾਰੇ ਝਾਕੀ ਜਾਂਦੇ ਆ ਇੱਕ ਦੂਜੇ ਵੱਲ ਕਿ ਕਦੋਂ ਸ਼ੇਰ ਆਊ, ਕਦੋਂ ਸ਼ੇਰ ਆਊ, ਪਰ ਸ਼ੇਰ ਦੇ ਦਰਸ਼ਨ ਨਹੀਂ ਹੋ ਰਹੇ। ਅੱਧਾ ਕਿਲੋਮੀਟਰ ਤਾਂ ਅਸੀਂ ਆ ਗਏ ਆ। ਕੋਈ ਇੱਧਰ ਵੇਂਦਾ ਤੇ ਕੋਈ ਇੱਧਰ ਵੇਂਦਾ, ਇੱਧਰ ਨੂੰ ਕਦੇ ਇੱਧਰ ਨੂੰ, ਮੁੰਡੀਆਂ ਹੀ ਘੁੰਮੀ ਜਾਂਦੀਆਂ, ਪਰ ਸ਼ੇਰ ਨਹੀਂ ਦਿਖ ਰਿਹਾ। ਮੈਨੂੰ ਲੱਗਦਾ ਬਾਈ ਆਵਾਜ਼ ਦਊਗਾ ਜੇ ਸ਼ੇਰ ਆ ਗਿਆ। ਚੰਗਾ ਮਜ਼ਾਕ ਹੋ ਰਿਹਾ ਯਾਰ।
ਉਹ ਦੇਖ ਭਾਲੂ, ਸ਼ੇਰ ਤਾਂ ਪੁਰਾਣਾ ਹੋ ਗਿਆ, ਭਾਲੂ।
ਭਾਲੂ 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 ਨਹੀਂ ਗਾ ਯਾਰ, ਹੈਗਾ ਇੱਧਰ। ਉਹ ਹਿਰਨ ਦਿਖ ਗਈ, ਹਿਰਨ ਹਿਰਨ ਇੱਕ ਦਿਸ ਗਈ, ਹਿਰਨ ਦਿਖ ਗਈ ਬਈ। ਉਹ ਵੇ ਇੱਕ ਚੀਜ਼ ਦਿਸੀ ਆਪਾਂ ਨੂੰ ਤਾਂ।
ਉਹਦੇ ਉੱਤੇ ਦੇਖ ਬੈਠਾ ਬਗਲਾ ਬੈਠਾ ਉਹਦੇ ਉੱਤੇ।
ਬਗਲਾ ਬਿਠਾਈ ਬੈਠਾ ਮੇਰਾ ਇਹ।
ਆਹ ਦੇਖ, ਉਹ ਇਹ ਕੰਮ ਇਹ ਚੀਜ਼ ਦੇਖਣ ਨੂੰ ਮਿਲ ਗਈ ਇੱਥੇ।
ਓ ਬਈ ਸ਼ੀਸ਼ੇ ਲੱਗੇ ਤਾਂ ਕਰਕੇ ਥੋੜਾ ਧੁੰਦਲਾ ਦੀਂਦਾ।
ਬਾਈ ਹੋਰਾਂ ਨੇ ਮੈਨੂੰ ਦੱਸਿਆ ਕਿ ਹਿਰਨ ਦੇਖੋ ਜਰਾ ਤੇ ਉਹ ਉਧਰ ਵੀ ਫਿਰਦੇ ਆ, ਝੁੰਡਾ ਪੂਰਾ
ਦੋ ਹਿਰਨ ਦਿਸ ਗਏ ਆਪਾਂ ਨੂੰ। ਚਲੋ ਜੀ, ਕੁਛ ਤਾਂ ਦੇਖਣ ਨੂੰ ਮਿਲਿਆ। ਅੱਗੇ ਵਾਹਵਾ ਝੁੰਡ ਆ ਉਹਨਾਂ ਦੇ। ਉਹ ਅੱਗੇ ਤੁਸੀਂ ਦੇਖ ਰਹੇ ਹੋ ਨਾ, ਸਾਰਾ ਝੁੰਡ ਹੀ ਆ ਹਿਰਨਾਂ ਦਾ ਇਧਰਲੇ ਪਾਸੇ ਆ।
ਪੂਰਾ ਝੁੰਡਾ ਹੈਗਾ।
ਇਹਨਾਂ ਲਈ ਪਾਣੀ ਦਾ ਪ੍ਰਬੰਧ ਵੀ ਪੂਰਾ ਕੀਤਾ ਹੋਇਆ ਇਹਨਾਂ ਨੇ, ਪਾਣੀ ਪੂਣੀ ਸਾਰੇ ਇੱਧਰ।
ਆਹ ਪਿਆਸ ਲੱਗਦੇ ਵਿਚਾਰੇ ਪੀ ਲੈਣ।
ਘੈਂਟ ਆ ਬਈ। ਪਾਣੀ ਪੂਣੀ ਪੀ ਕੇ ਇੱਧਰ ਨੂੰ ਫੇਰ ਡਹਿ ਪੈਂਦੇ ਆ ਉਹ। ਇੱਕ ਇੱਧਰ ਬੈਠਾ, ਇਹ ਦੋ ਇੱਧਰਲੇ ਪਾਸੇ ਖੜੇ ਆ, ਉਹ ਬਿਲਕੁਲ ਸਾਹਮਣੇ। ਘੈਂਟ ਆ ਯਾਰ, ਇਹ ਤਾਂ 12 ਸਿੰਘੇ ਆ ਬਾਈ। ਹੁਣ ਜਾ ਕੇ ਅੱਗੇ ਵੇਹਣੇ ਆਪਾਂ, ਅੱਗੇ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ। ਇਹ ਕੀ ਕਰੀ ਜਾਂਦਾ?
ਆ ਸ਼ੇਰ ਤਾਂ ਮੱਛਰਿਆ ਬੈਠਾ, ਉਹ ਪਿਆ ਸ਼ੇਰ
ਪੂਰਾ ਮੱਛਰਿਆ ਬੈਠਾ, ਲੇਟੇ ਮਾਰੀ ਜਾਂਦਾ ਧੁੱਪ 'ਚ।
ਸਾਰੇ
ਖਾ ਕੇ 5 ਕਿਲੋ ਮੀਟ, ਵੇਖ ਕਿਵੇਂ ਕਰੀ ਜਾਂਦਾ। ਉੱਠ ਖੜਿਆ ਬਈ, ਉੱਠ ਖੜਿਆ। ਇੱਕ ਆ ਬੈਠਾ, ਦੋਨੇ ਹੀ ਸੁੱਤੇ ਪਏ ਹਨਾ,
ਤੇ ਆਓ ਬੈਠਾ ਸ਼ੇਰ, ਦੋਨੇ ਹੀ ਸੁੱਤੇ ਪਏ ਹੈਗੇ। ਆਹ ਤਾਂ ਪਹਿਲਾਂ ਪੁੱਠੇ ਪਾਸੇ ਮਰੀ ਜਾਂਦਾ ਸੀਗਾ, ਹੁਣ ਬੈਠਾ ਹੋਇਆ।
ਦੋਨੇ ਹੀ ਲੇਟੇ ਮਾਰੀ ਜਾਂਦੇ ਆ। ਉਹ ਆਂਦਾ ਮੈਂ ਨਹੀਂ ਉੱਠਣਾ ਦਾ।
ਹੈਲੋ ਸ਼ੇਰ ਵੀਰੇ, ਸ਼ੇਰ ਬਾਈ
ਉਹ ਆਂਦਾ ਤੁਹਾਡਾ ਤਾਂ ਰੋਜ਼ ਦਾ ਕੰਮ ਹੀ ਆ, ਮੈਂ ਨਹੀਂ ਉੱਠਣਾ ਦਾ। ਦਿਨ 'ਚ 10 ਵਾਰੀ ਗੇੜੇ ਮਾਰਦੇ ਆ ਨਾ।
ਅੱਕਿਆ ਬੈਠਾ, ਕਹਿੰਦਾ ਯਾਰ ਤੁਸੀਂ ਨਹੀਂ ਦੇਖ ਕੇ ਬਹਿੰਦੇ। ਠੀਕ ਆ ਬਾਈ, ਠੀਕ ਆ।
ਝਾਕਦਾ ਹੀ ਨਹੀਂ ਇਧਰੋਂ, ਰੁੱਸਿਆ ਬੈਠਾ ਨਾ, ਗੁੱਸੇ ਹੋ ਕੇ ਬੈਠਾ।
ਗੁੱਸੇ ਹੋ ਗਏ ਜੀ? ਹਾਂ,
ਉਹ ਨਾ ਰੋਜ਼ ਦਾ ਕੰਮ ਥੋੜਾ 10 ਵਾਰੀ ਗੇੜੇ ਮਾਰਦੇ ਆ ਨਾ, ਮੈਂ ਨਹੀਂ ਉੱਠਣਾ ਦਾ।
ਉਹੀ ਤਾਂ ਗੱਲ ਆ। ਮਾੜਾ ਜਿਹਾ ਬੁਲਾ ਮਨਪ੍ਰੀਤ ਸਾਹਿਬ ਨੂੰ, ਕਹਿ ਸ਼ੇਰ ਵੀਰ ਬਣ ਕੇ ਝਾਕ।
ਹੈ ਝਾਕ ਭਰਾਵਾ, ਤੇਰੇ ਕਰਕੇ ਹੀ ਘੰਟਾ ਵੇਟ ਕੀਤੀ ਆ।
ਹਾਂ, ਉਹੀ ਤਾਂ ਹੈ। ਇਹ ਧਰਤੀ ਛਿੱਕ ਆ ਗਈ ਉਹਨੂੰ, ਛਿੱਕ
ਆ ਅੱਖਾਂ ਹੀ ਮੀਚਦਾ।
ਜਾਣ ਕੇ ਜਾਗਦਾ ਇਹ, ਅੱਖਾਂ ਮੀਚ ਕੇ ਟਲਕੇ ਹੀ ਨਹੀਂ ਪੈ ਗਿਆ ਹੁੰਦਾ ਜਿਵੇਂ ਕੋਈ ਜਾਣ ਕੇ ਡਰਾਮਾ ਜਿਹਾ ਕਰਦਾ ਫਿਰਦਾ ਹੁੰਦਾ, ਉਹ ਹਿਸਾਬ ਆ ਗਿਆ।
ਹਾਂ ਨਹੀਂ ਯਾਰ, ਰੁੱਸੇ ਬੈਠੇ ਆ ਬਾਈ, ਦੋਨੇ ਹੀ ਰੁੱਸੇ ਬੈਠੇ। ਕਹਿੰਦੇ ਅਸੀਂ ਬੋਲਣਾ ਹੀ ਨਹੀਂ ਤੁਹਾਡੇ ਨਾਲ, ਤੁਹਾਡੀ ਬੱਸ ਵਾਲੇ ਨਾਲ ਨਹੀਂ ਬੋਲਣਾ, ਗੁੱਸੇ ਆ।
ਉਹੀ ਹੈ, ਇਹਨਾਂ ਨੇ ਤੀਜਾ ਉਹ ਉਧਰ ਵੀ ਹੈ ਵੀਰੇ ਇੱਕ।
ਕਿੱਧਰ ਬੈਠਾ?
જો બોલો, જો બોલો, જો. દહાડ દહાડ જો દહાડ.
ਲਲਕਾਰੇ ਮਾਰੀ ਜਾਂਦਾ ਬਾਈ, ਦਹਾੜੀ ਜਾਂਦਾ ਪੂਰਾ ਆਂ ਆਂ ਕਰਕੇ।
ਮਾਰੀ ਨਾ ਦਿਹਾੜੀ ਦਿਹਾੜ ਹਜੇ ਉਹਨੇ।
ઓલી વખતે આ દહાડ.
ਦਿਹਾੜ ਜਦੋਂ ਮਾਰੂ ਨਾ, ਉਦੋਂ ਘੱਟ ਪਤਾ ਲੱਗੂ ਵੀ ਕਿੱਥੋਂ ਤੱਕ ਆਵਾਜ਼ ਜਾਂਦੀ ਹੈ ਇਹਦੀ।
ਥੋੜਾ ਜਿਹਾ ਝਾਕਿਆ, ਉੱਠ ਖੜਿਆ ਬਾਈ, ਹੋਸ਼ ਚ ਆ ਗਿਆ, ਹੋਸ਼ ਚ ਆ ਗਿਆ, ਉੱਠ ਖੜਿਆ ਹੁਣ।
વિશી જો બાજુ.
ਰਾਜਾ ਸਾਹਿਬ ਜਾਗ ਗਏ।
ਰਾਜਾ ਰਾਏ ਸਾਹਿਬ ਹੁਣ ਨੀਂਦ ਪੂਰੀ ਹੋਈ ਉਹਨਾਂ ਦੀ।
ਹਾਂ, ਮੈਨੂੰ ਐਂ ਲੱਗਦਾ ਮਿੱਟੀ ਖਾ ਕੇ ਹਟਿਆ ਹੁੰਦਾ ਇਹ।
ਇਹ ਬੁੱਝਿਆ ਜਿਹਾ ਪਿਆ ਨਾ,
ਹਾਂ, ਚਾਹ ਨਹੀਂ ਪਈ ਕਿਤੇ।
ਸ਼ਾਇਦ ਕਾਫੀ ਪਸੰਦ ਕਰਦਾ ਹੋਵੇ ਚਾਹ ਦੀ ਬਜਾਏ। ਆਹ ਤਾਂ ਜਮਾਂ ਹੀ ਸੁਸਤੀ ਦਾ ਮਾਰਿਆ ਪਿਆ, ਉਹ ਦੀਂਦਾ ਨਹੀਂ ਆ ਕੀ ਯਾਰ ਹਨਾ।
ਸਾਰੇ ਜਾਗ ਗਏ, ਲੱਸੀ ਪੀ ਕੇ ਪਏ ਆ ਤਾਂ ਸ਼ੇਰ ਬਾਈ ਹੋਣੀ। ਠੀਕ ਹੈ ਬਾਈ, 10 ਕੁ ਸਾਲ ਉਮਰ ਹੁੰਦੀ ਹੈ ਇਹਨਾਂ ਦੀ।
ਚਲੋ ਜੀ,
ਠੀਕ ਹੈ।
ਸ਼ੇਰ ਦੇ ਆਉਂਦੇ ਸ਼ੇਰ
ਬੱਸ ਵਾਲੇ ਪੂਰੇ ਇੰਜੋਏ ਕਰ ਰਹੇ ਆ। ਸ਼ੇਰ ਟੀਵੀਆਂ 'ਚ ਵੇਖਦੇ ਹੁੰਦੇ ਸੀ, ਅੱਜ ਟੀਵੀ ਸ਼ਰੇਆਮ ਵੇਖਦੇ ਆ, ਖੁਸ਼ ਆ ਪੂਰੇ।
ਨੀਂਦ ਆ ਰਹੀ ਹੈ।
देख लिया शेर?
ਬਾਰ ਬਾਰ ਆ ਕੇ ਛੇੜ ਰਹੇ ਹੋ, ਨੀਂਦ ਆ ਰਹੀ ਹੈ।
अच्छा लगा? पहली बार देखा?
दूसरी बार।
दूसरी बार। पहले कहाँ देखा था?
यहाँ पे।
अच्छा, दूसरी बार आए हो आप?
संडे आया था।
अच्छा, संडे।
संडे, अगले संडे आए थे।
ठीक है, चलो हम तो पहली बार आए हैं। ਸਾਡੇ ਕੈਮਰੇ 'ਚ ਸ਼ੇਰ ਥੋੜ੍ਹਾ ਜਿਹਾ ਧੁੰਦਲਾ ਆਉਂਦਾ ਤੇ ਬਾਈ ਜੀ ਮੈਨੂੰ ਆਂਹਦੇ ਤੂੰ ਕੋਲੇ ਜਾ ਵੜਾ, ਤੇ ਕੋਲੇ ਜਾ ਕੇ ਸ਼ੇਰ ਦਾ ਤਾਮਾ ਜਾਮਾ ਹਾਲ ਚਾਲ ਪੁੱਛਿਆ ਹਨਾ, ਇੰਟਰਵਿਊ ਲਿਆ।
ਹਾਲ ਚਾਲ ਪੁੱਛਿਆ, ਇੰਟਰਵਿਊ ਲਿਆ।
ਤੇ ਜੇ ਸ਼ੇਰ ਨੇ ਮੇਰੀ ਬੁਰਕੀ ਲਾਹ ਲਈ, ਮੇਰਾ ਕੀ ਬਣੂਗਾ? ਮੇਰੇ ਘਰ ਦੇ ਕਹਿਣਗੇ ਹੈਂ ਤੋਰਿਆ ਤਾਂ ਸਹੀ ਸਲਾਮਤ ਸੀਗਾ, ਆਇਆ ਤੂੰ ਇੱਕ ਲੱਤ ਤੇ ਆ।
ਕੀ ਪਤਾ ਵੈਜੀਟੇਰੀਅਨ ਹੋਵੇ ਉਹ।
ਸ਼ੇਰ ਵੈਜੀਟੇਰੀਅਨ ਹੁੰਦੇ ਆ
ਹੋ ਸਕਦਾ ਬਈ, ਹੋ ਸਕਦਾ, ਹੋਣ ਨੂੰ ਕੀ ਆ,
ਬਈ? ਜੇ ਵੈਜੀਟੇਰੀਅਨ ਸ਼ੇਰ ਹੁੰਦੇ ਆ, ਜ਼ਰੂਰ ਦੱਸਿਓ ਸਾਨੂੰ।
ਹੋ ਸਕਦਾ।
ਤੇ ਹੋ ਹਾਂ, ਇਹ ਵੀ ਹੈ।
ਅਗਲੇ ਨੇ ਕੀ ਪਤਾ ਉਹ ਕਿਹਾ ਹੋਵੇ ਵੀ ਮੈਂ ਨਹੀਂ ਖਾਂਦਾ।
ਹਿਰਨ ਉਵੇਂ ਫਿਰਦੇ, ਖਾਦੇ ਨਹੀਂ ਹੋਣੇ ਉਹਨਾਂ ਨਾ।
ਹੋਰ ਹਿਰਨਾਂ ਕੋਲ ਤਾਂ ਗੇੜੇ ਦੇਈ ਜਾਂਦੇ ਆ।
ਹਾਂ, ਵੈਜੀਟੇਰੀਅਨ ਸ਼ੇਰ ਆ ਬਈ ਇਹ।
ਜਾ ਕੇ ਮਿਲ ਕੇ ਆ ਪੁੱਤਰ ਫੇਰ।
ਆਹ ਬੱਸ ਲਾ ਲਈ ਵਿਚਾਲੇ ਇਹਨੇ। ਪਹਿਲਾਂ ਸੀ ਦੂਜਿਆਂ ਦੀ ਵਾਰੀ ਉਸ ਲਾਈਨ ਦੀ, ਤੇ ਹੁਣ ਹੈਗੀ ਆ ਸਾਡੀ ਵਾਰੀ। ਹੁਣ ਅਸੀਂ ਦੇਖਾਂਗੇ ਸਵਾਰ ਕੇ ਸ਼ੇਰ, ਕਿਉਂਕਿ ਪਹਿਲਾਂ ਸ਼ੇਰ ਜਿਹੜੇ ਆ ਸਵਾਰ ਕੇ ਸਾਨੂੰ ਦਿਸੇ ਨਹੀਂ। ਇੱਕ ਤਾਂ ਆਹ ਬੈਠਾ,
બસમાં છે અમે તો.
ਤਾਂ ਬਾਕੀ ਕੋਈ ਵੀ ਰਾਹ 'ਚ ਜਨਾਵਰ ਦਿੰਦਾ ਸੀ, ਬੈਠ ਕੇ ਠੀਕ ਹੈ ਠੀਕ ਹੈ। ਤੇ ਜਦੋਂ ਸ਼ੇਰ ਆਇਆ, ਸਾਰੇ ਖੜੇ ਹੋ। ਫਰਕ ਤਾਂ ਪੈਂਦਾ ਜੀ।
ਤਿੰਨ ਸ਼ੇਰ ਆ ਜੀ, ਇੱਕ ਉਹ ਬੈਠਾ, ਇੱਕ ਆਹ ਬੈਠਾ, ਇੱਕ ਆਹ ਬੈਠਾ। ਬੱਸ ਦੇ ਸ਼ੀਸ਼ੇ ਯਾਰ ਲੈ ਵੇਖ ਯਾਰ,
ਫੋਟੋਗ੍ਰਾਫੀ ਕੀਤੀ ਲਗਾਤਾਰ ਲਗਾਤਾਰ।
ਤਿੰਨੇ ਟੌਰ ਨਾਲ ਬੈਠੇ ਆ। ਸਗੋਂ ਅੱਖਾਂ ਨਾਲ ਦੇਖਣ ਨੂੰ ਘੈਂਟ ਲੱਗਦੇ ਆ। ਪਹਿਲੇ ਤਾਂ ਬੜਕਾਂ ਹੀ ਮਾਰੀ ਜਾਂਦੇ ਸੀ, ਹੁਣ ਦੋਨੇ ਸੌਂ ਗਏ। ਆਪਣਾ ਤਾਂ ਬੁਰਾ ਹਾਲ ਆ ਯਾਰ। ਉੱਠ ਖੜਿਆ ਬਈ, ਉੱਠ ਖੜਿਆ ਸ਼ੇਰ, ਉੱਠ ਖੜਿਆ। ਸ਼ੇਰ ਨੇ ਚੱਕ ਲਈ ਸਿਰ ਤੇ ਲੱਤ।
ਵੇਖ ਲਓ ਅਗਲੇ ਦਾ ਹੱਕ ਆ।
ਲਓ ਜੀ, ਚੰਗਾ ਬਈ ਸ਼ੇਰ ਬਾਈ, ਬਾਏ ਬਾਏ। ਤੇ ਸ਼ੇਰ ਦੇ ਆਪਾਂ ਨੂੰ ਹੋ ਗਏ ਦਰਸ਼ਨ, ਹੁਣ ਕਰਦੇ ਬਾਏ ਬਾਏ। ਬੱਸ ਆਪਣੀ ਫੇਰ ਰੁਕ ਗਈ ਆ ਤੇ ਛੋਟੇ ਛੋਟੇ ਦੋ ਹਿਰਨ ਇੱਧਰ ਹੀ ਝਾਕੀ ਜਾਂਦੇ ਆ ਆਪਣੀ ਬੱਸ ਵਾਲੇ। ਇੱਕ ਉਹ ਹਰੀਆਂ ਪੱਤੀਆਂ ਖਾਈ ਜਾਂਦਾ ਤੇ ਇੱਕ ਆ ਪਿੱਛੇ ਪਾਣੀ ਦੇ ਟੋਭੇ ਬਣੇ ਇਹਨਾਂ ਦੇ। ਪ੍ਰਬੰਧ ਪੂਰਾ ਸਹੀ ਕੀਤਾ ਗੌਰਮੈਂਟ ਨੇ। ਹਿਰਨ ਕੀ ਖਾਈ, ਸੁੱਕਾ ਘਾਹ ਖਾਈ ਜਾਂਦੇ ਨਾ। ਮੈਂ ਤਾਂ ਹਿਰਨ ਜਾ ਰਿਹਾ, ਸ਼ੇਰ ਤਿੰਨ ਚਾਰ ਹੀ ਆ, ਐਂ ਜਿਹਾ ਲੱਗਦਾ ਨਾ
ਸ਼ੇਰ ਘੱਟ ਹੀ ਹੁੰਦੇ ਆ।
ਸ਼ੇਰ ਨਹੀਂ ਪਰ ਹਾਂ ਇਹ ਵੀ ਹੈ। ਚਲੋ ਸਗੋਂ ਜੀ ਲਵਾਈ ਰੱਖਦੇ ਆ ਇਹ।
आपको अच्छा लगा?
अच्छा, एक नंबर। अभी मतलब वो शाम को ज़्यादा निकलते मतलब।
हमें क्यों नहीं लगा? अब अभी तीन ही थे ना?
तीन ही मतलब वो मतलब पूरे शाम को मतलब शिकार बिकार करते हैं।
कहाँ से हो आप?
गुजरात से।
यहीं से हो?
हाँ, सूरत, सूरत।
सूरत से हो। अभी तो हमें आएंगे, 4 दिन तक आएंगे आपके वहाँ।
सूरत।
हमारा रूट यही है ना। यहाँ व्लॉग आएगा।
ब्लॉग कब तक आ जाएगा?
तो ये भाई मिले हमें सूरत से और भाई कह रहे थे कि मुझे जो नंबर 1 लगा सब कुछ, बट हमें पता नहीं क्यों नहीं लगा। हमें नहीं लगा यार, आपको ऐसा क्यों लगा?
क्या?
तीन शेर थे, 15 तो वो थी।
वो मतलब वो रात को निकलते मतलब।
अभी नहीं निकलते ना?
हाँ, रात को खा पी के मतलब शिकार करते, मतलब वो रात को निकलते हैं।
अब हम ना पीछे गांव में थे, तो पीछे वाले गांव में तो वो कह रहे थे कि ना इससे ज़्यादा शेर तो हमारे गांव में है, नदी पे आते हैं।
वो मतलब ना, नदी में आते हैं। हाँ, नदी पे आते हैं यहाँ, मतलब नदी में अभी पानी नहीं रहता, जब बारिश रहती है तो पानी रहता है।
हाँ, अभी नहीं, हमने स्टे तो यहीं करा है, अब देखते अगर आगे हुआ तो।
नहीं, यहाँ पे नदी है ना, नदी में आएंगे तो शाम को देखना, अपन शाम को क्या रहता है पूरा।
ਠੀਕ। ਤੇ ਸਾਨੂੰ ਪਤਾ ਹੀ ਨਹੀਂ ਲੱਗਾ ਵੀਰੇ ਕਦੋਂ ਗੇਟ ਆ ਗਿਆ ਤੇ ਕਦੋਂ ਅਸੀਂ ਐਂਟਰੀ ਕੀਤੀ। ਸਾਨੂੰ ਦੇਖਣ ਨੂੰ ਮਿਲੇ ਤਿੰਨ ਸ਼ੇਰ, ਜਿਹੜੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਉਹ ਵੀ ਬਾਰੀਆਂ ਸਾਫ਼ ਨਹੀਂ ਸੀ ਇਸ ਬੱਸ ਦੀਆਂ, ਪਰ ਚਲੋ ਠੀਕ ਹੈ। ਪਰ ਜਿੰਨੇ ਵੀ ਹੁਣ ਬਾਈ ਇਨਫੋਰਮੇਸ਼ਨ ਦੇ ਗਿਆ, ਸੂਰਤ ਤੋਂ ਆਏ ਆ, ਬਹੁਤ ਦੂਰੋਂ ਆਉਂਦੇ ਆ। ਉਹਦੇ ਈਵਨਿੰਗ ਟਾਈਮ ਸਭ ਤੋਂ ਬੈਸਟ ਟਾਈਮ ਆ। ਈਵਨਿੰਗ ਟਾਈਮ ਹੀ ਜ਼ਿਆਦਾਤਰ ਆਪਾਂ ਨੂੰ ਦੇਖਣ ਨੂੰ ਮਿਲਦੇ ਆ ਤੇ ਈਵਨਿੰਗ ਟਾਈਮ ਪਾਣੀ ਪੀਂਦੇ ਆ। ਹੁਣ ਤਾਂ ਚਲੋ ਛਾਂ ਵਗੈਰਾ ਬਹਿ ਜਾਂਦੇ ਆ। ਉੱਥੇ ਆਪਾਂ ਨੂੰ ਤਿੰਨ ਦੇਖਣ ਨੂੰ ਮਿਲ ਗਏ। ਅਦਰਵਾਈਜ਼ ਜਿੰਨੇ ਵੀ ਚੀਤਾ ਵਗੈਰਾ ਜਿੰਨੇ ਵੀ ਹੈਗੇ ਤਾਂ ਹੈ ਇੱਥੇ ਚੰਗੇ ਐਨੀਮਲ, ਪਰ ਉਹ ਸਾਰੇ ਦੇ ਸਾਰੇ ਹੁੰਦੇ ਆ ਈਵਨਿੰਗ ਟਾਈਮ ਨਿਕਲਦੇ। ਇੱਧਰ ਨਾਲ ਹੀ ਨਦੀ ਆ, ਪਰ ਇਦੋਂ ਵੱਧ ਤਾਂ ਆਪਾਂ ਨੂੰ ਗਾਉਂ ਦੇ ਵਿੱਚ ਦੇਖਣ ਨੂੰ ਮਿਲ ਜਾਂਦੇ। ਜੇਕਰ ਤੁਸੀਂ ਸਾਡਾ ਪਿੱਛੇ ਵਲੌਗ ਦੇਖਿਆ ਹੋਵੇ ਤਾਂ ਉਹਦੇ ਵਿੱਚ ਦੇਖਣ ਨੂੰ ਮਿਲ ਜਾਂਦੇ ਆ। ਚਲੋ ਹੁਣ ਆਪਾਂ ਇਹਨਾਂ ਨਾਲ ਫੋਟੋ ਵਗੈਰਾ ਕਰਾ ਲਈਏ ਤੇ ਇੱਕ ਯਾਦ ਜਿਹੀ ਬਣ ਜਾਂਦੀ ਹੈ। ਰੀਲ ਵਗੈਰਾ ਬਣਾਵਾਂਗੇ ਤੇ ਇੰਸਟਾ ਤੇ YouTube ਤੇ ਪਾ ਦਾਂਗੇ, ਥੋੜ੍ਹਾ ਜਿਹਾ ਚੰਗਾ ਮਾਹੌਲ ਬਣ ਜਾਊਗਾ। ਪਿੱਛੋਂ ਵਿਊ ਦੇਖਿਆ ਉਦੋਂ ਆਪਾਂ ਤੇ ਹੁਣ ਦੇਖਦੇ ਆਪਾਂ ਫਰੰਟ ਦਾ। ਫਰੰਟ ਤੋਂ ਪੂਰੇ ਘੈਂਟ ਲੱਗ ਰਹੇ ਆ। ਇੱਕ ਦੂਜੇ ਲਈ ਅੱਖਾਂ ਜਿਹੀਆਂ ਕੱਢੀ ਜਾਂਦੇ ਆ, ਪਰ ਉੱਥੇ ਤਾਂ ਸੁੱਤੇ ਜਿਹੇ ਪਏ ਸੀ ਇਹ ਹਨਾ। ਉੱਥੇ ਉੱਥੇ ਸੁੱਤੇ ਜਿਹੇ ਪਏ ਸੀ, ਇੱਥੇ ਤਾਂ ਪੂਰੀਆਂ ਅੱਖਾਂ ਕੱਢੀ ਜਾਂਦੇ ਆ।
ਉੱਤਰ ਕੇ ਦੇਖ ਲਿਆ ਤਾਂ ਪਤਾ ਮੈਂ ਪਤਾ ਕੀ ਥੱਲੇ ਜਾ ਕੇ ਗੇੜਾ ਮਾਰ ਕੇ ਆਉਂਦਾ ਉਹਨਾਂ ਕੋਲੇ, ਫਿਰ ਪਤਾ ਲੱਗਦਾ ਵੀ ਕਿੱਥੇ ਬੈਠੇ ਵਾ।
ਉਹ ਬਾਈ ਜੀ, ਥੱਲੇ ਜਾਣ ਬਾਰੇ ਮੈਂ ਸੋਚ ਰਿਹਾ ਸੀਗਾ, ਪਰ ਮੈਂ ਫੇਰ ਦੁਬਾਰਾ ਅਗਲੀ ਗੱਲ ਇੱਕ ਹੋਰ ਸੋਚੀ।
ਵੀ ਐਵੇਂ ਸ਼ੇਰ ਡਿਸਟਰਬ ਹੋਊਗਾ।
ਹਾਂ, ਇੱਕ ਉਹ ਨਹੀਂ, ਉਹ ਠੀਕ ਆ, ਉਹ ਇੱਕ ਚੰਗੇ ਸ਼ੇਰ ਕੋਲ ਜਾ ਕੇ ਬੰਦਾ ਮ੍ਰਿਤੂ ਕਰਾਉਂਦਾ ਉਹਦੀ ਚੰਗੀ ਲੱਗਦਾ।
ਕਾਹਨੂੰ।
ਇਹ ਤਾਂ ਐਂ ਲੱਗਦਾ ਸੁੱਤੇ ਪਏ ਹੁੰਦੇ ਜਿਵੇਂ ਜਮਾਂ ਅੱਧ ਮਰੇ ਜੇ।
ਓ ਹੋ ਹੋ, ਲੈ ਹੱਸ ਰਿਹਾ ਬਾਈ ਤੂੰ ਤਾਂ ਯਾਰ ਗੱਲ ਤੇ।
ਬਾਈ ਨਹੀਂ, ਗੱਲ ਤਾਂ ਤੁਹਾਡੀ ਜਮਾਂ ਸੱਚੀ ਆ।
ਹੈ ਨਹੀਂ, ਗੱਲ ਸੱਚੀ ਹੈ ਕਿ ਨਾ? ਆਹ ਦੇਖ ਤਿਤਲੀਆਂ ਨੂੰ ਥੱਲੇ ਦੀ ਪਾਣੀ ਵੀ ਲਾਉਂਦੇ ਆ ਇਹ।
ਤਿਤਲੀਆਂ ਵਿਖਾ ਰੱਖੀਆਂ ਸਾਨੂੰ ਇੱਥੇ, 190 90 570 ਲੈ ਗਏ ਹਨਾ।
ਆਹ ਦੇਖ ਕਿੰਨੀ ਸੋਹਣੀ ਤਿਤਲੀ, ਆਹ ਦੇਖ ਬਾਹਲੀ ਸੋਹਣੀ ਆ।
ਤੁਸੀਂ ਉੜਦੀ ਤਿਤਲੀ ਵੇਖੋਗਾ ਮਾੜਾ ਹੱਥ ਲਾ ਕੇ।
ਨਹੀਂ, ਮੈਂ ਡਿਸਟ ਹੱਥ ਨਹੀਂ ਲਾਉਣਾ, ਵਿਚਾਰੀ ਮਰ ਜੂਗੀ।
ਹੈ ਨਹੀਂ ਮਰਦੀ, ਉੜਦੀ, ਲਾਓ ਹੱਥ ਮਾੜਾ।
ਨਾ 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 ਮੈਂ ਕਹਿੰਦਾ ਤਿਤਲੀ ਵੀ ਲੈ ਚੱਲਦੇ ਆਂਗੇ, ਤੁਹਾਡੇ ਮੋਟਰਸਾਈਕਲ ਦੇ ਮੂਹਰੇ ਬੰਨ ਦਿੰਦੇ ਆ।
ਮੈਂ ਕਹਿੰਦਾ ਪੱਟ ਲਗੇ ਓਏ, ਇਹੀ ਲੈ ਚੱਲ ਗਏ। ਐਂ ਤਾਂ ਕਰਕੇ 190 ਤਾਂ ਪੂਰੇ ਹੋਣਗੇ। ਹਾਂ, ਦੋ ਪੱਟ ਲਈਏ ਫਿਰ।
ਹਨਾ, ਆਪਾਂ ਨੂੰ ਇੱਥੇ ਹੀ ਰੱਖ ਲੈਣਗੇ ਭਰਾਵਾ, ਚੱਲ ਚੱਲੀਏ।
ਹਨਾ ਵੀਰੇ? ਚਲੋ ਚੱਲ ਗਏ। ਆਹ ਕੁਝ ਆ ਭਾਈ ਇੱਥੇ।
ਆਹ ਦੇਖ ਇੱਧਰ ਵੀ ਬੈਠੀਆਂ ਤਿਤਲੀਆਂ ਯਾਰ, ਤਿਤਲੀਆਂ ਦਾ ਬਾਗ ਬਾ ਕਿੰਨੀਆਂ ਸੋਹਣੀਆਂ ਬੈਠੀਆਂ ਤਿਤਲੀਆਂ ਭਾਈ।
ਡੈਕੋਰੇਸ਼ਨ ਸੋਹਣੀ ਬਣਾ ਰੱਖੀ ਆ ਕਸਟਮਰ ਪਟਾਉਣ ਵਾਸਤੇ।
ਡੈਕੋਰੇਸ਼ਨ ਯਾਰ, ਮੈਂ ਕਿਹਾ ਕਿਤੇ
ਦੋ ਉਂਗਲਾਂ, ਉਹ ਵੀ ਲੋਹੇ ਦੀਆਂ। ਆਹ ਚੰਦਰਾ ਪਤਾ ਨਹੀਂ ਸਾਨੂੰ ਅੰਦਰ ਕਾਹਤੋਂ ਨਹੀਂ ਦਿਸਿਆ, ਪਰ ਇੱਥੇ ਸਾਨੂੰ ਆਹ ਸਟੀਲ ਦਾ ਬਣਾਇਆ ਜ਼ਰੂਰ ਦਿਖ ਗਿਆ। ਭਰਾਵਾ, ਤੂੰ ਅੰਦਰ ਕਾਹਤੋਂ ਨਹੀਂ ਦਿਸਿਆ? ਕਿੱਥੇ ਲੁਕਿਆ ਸੀ ਤੂੰ? ਹੈ ਵੇ ਜੁਗੜਿਆਂ ਦਿਆ ਭਾਈਆ, ਸਾਨੂੰ ਅੰਦਰ ਨਹੀਂ ਦਿਸਿਆ, ਨਾ ਸਾਨੂੰ ਅੰਦਰ ਉਹ ਲੂੰਬੜੀ ਜਿਹੀ ਦਿਸੀ। ਫੋਟੋਆਂ ਸਾਨੂੰ ਇੱਥੇ ਜ਼ਰੂਰ ਦਿਸੀ ਜਾਂਦੇ ਆ। ਭੜਾਸ ਸਾਡੇ ਮਨ 'ਚ ਬਥੇਰੀ ਆ, ਪਰ ਕੀ ਕਰੀਏ, ਅਸੀਂ ਕੱਢ ਨਹੀਂ ਸਕਦੇ। ਆਹ ਤਾਂ ਚਲੋ ਸਾਨੂੰ ਦਿਸ ਗਏ ਸੀ ਦੋਵੇਂ ਭਾਈ ਜੋਣੇ, ਪਰ ਇਹ ਭਾਈ ਵੀ ਜੰਗਾਲੇ ਗਏ ਹੁਣ ਤਾਂ। ਤੇ ਇਧਰਲੇ ਪਾਸੇ ਆ ਫੁੱਲ ਫੱਲ ਜਿਹੇ ਲੱਗੇ ਪਏ ਆ। ਆ ਬਾਈ ਜੀ, ਬਾਈ ਜੀ, ਆ ਕਿੱਥੇ ਸੀਗਾ? ਇਹ ਵੀ ਫੋਟੋਆਂ 'ਚ ਹੀ ਵੇਖ ਲੈਣੇ। ਚੱਲ ਬਾਈ ਜੀ, ਸੋਹਣਾ ਲੱਗ ਰਿਹਾ। ਇਹਨੂੰ ਕੀ ਕਹਿੰਦੇ ਹੁੰਦੇ ਆ? ਉਹ ਹੀਨਾ ਹੂਨਾ, ਕੀ ਇਹਦਾ ਨਾਂ ਯਾਰ?
ਪੰਜਾਬੀ ਚ ਕੀ ਕਹਿੰਦੇ ਆ? ਉਹ ਤਾਂ ਅੰਗਰੇਜ਼, ਹਾਈਨਾ ਤਾਂ ਅੰਗਰੇਜ਼ੀ ਚ ਕਹਿੰਦੇ ਆ।
ਹਾਈਨਸ। ਹਾਂ, ਇਹਨੂੰ ਕਹਿੰਦੇ ਆ ਜੰਗਲੀ ਕੁੱਤਾ। ਸਿਆਣੇ ਕਹਿੰਦੇ ਨੇ ਕਿ ਕੋਈ ਤਰਸਦਾ ਲੰਮੀਆਂ ਕਾਰਾਂ ਨੂੰ ਜਾਂ ਕੋਈ ਤਰਸਦਾ ਸਾਈਕਲ ਨੂੰ, ਕੋਈ ਤਰਸਦਾ ਜਹਾਜ਼ਾਂ ਨੂੰ। ਆ ਗੱਡੀ ਜਮਾਂ ਖਰਾਬ ਹੋਈ ਖੜੀ ਆ, ਮਤਲਬ ਹੈ ਤਾਂ ਚੰਗੀ ਹਾਲਤ ਦੇ ਵਿੱਚ, ਪਰ ਉਹਦਾ ਨਕਸ਼ਾ ਵਿਗੜਿਆ ਪਿਆ ਜਮਾਂ ਗੱਡੀ ਦਾ, ਮਾਟੀ ਮਿੱਟ ਪਾਇਆ ਪਿਆ। ਤੇ ਸੋਚ ਕੇ ਦੇਖੋ, ਇੱਕ ਗੱਲ ਸੋਚ ਦਿਮਾਗ 'ਚ ਆਈ ਤੁਰੇ ਜਾਂਦੇ ਤੇ ਮੈਂ ਵੈਸੇ ਇੱਕ ਗਾਣਾ ਜਿਹਾ ਸੁਣੀ ਜਾਂਦਾ ਸੀਗਾ, ਉਹਦੇ ਵਿੱਚ ਕਹਿੰਦੇ ਨਾ ਯਾਰ ਹਰ ਇੱਕ ਇਨਸਾਨ ਦੀ ਖੁਆਇਸ਼ ਦੇਖ ਨਾ, ਸਾਈਕਲ ਵਾਲਾ ਕਹਿੰਦਾ ਮੈਂ ਗੱਡੀ ਤੇ ਹੋਵਾਂ, ਗੱਡੀ ਵਾਲਾ ਕਹਿੰਦਾ ਮੈਂ ਇਦੂੰ ਵੱਡੀ ਗੱਡੀ ਤੇ ਹੋਵਾਂ, ਇਦੂੰ ਵੱਡੀ ਗੱਡੀ ਵਾਲਾ ਕਹਿੰਦਾ ਕਿ ਮੈਂ ਜਹਾਜ਼ ਤੇ ਹੋਵਾਂ ਜਾਂ ਮੈਂ ਪ੍ਰਾਈਵੇਟ ਜੈਟ ਤੇ ਹੋਵਾਂ। ਬੰਦੇ ਨੂੰ ਸਕੂਨ ਜਿਹਾ ਤਾਂ ਮਿਲਦਾ ਨਹੀਂਗਾ, ਪਰ ਸਕੂਨ ਮਿਲਦਾ ਏ ਰੱਬ ਦਾ ਨਾਂ ਲੈ ਕੇ, ਪਰਿਵਾਰ ਨਾਲ ਦੋ ਪਲ ਖੁਸ਼ੀਆਂ ਦੇ ਬਿਤਾ ਕੇ, ਫੇਰ ਜ਼ਿਆਦਾ ਸਕੂਨ ਮਿਲਦਾ। ਪਰ ਹੁਣ ਆਹ ਜਿਵੇਂ ਆ, ਹੁਣ ਇਹ ਕੋਈ ਲੰਘਦਾ ਵੇਖਦਾ ਹੋਊਗਾ ਮੇਰੇ ਕਹਿੰਦਾ ਤਾਂ ਹੋਊਗਾ ਕਾਸ਼ ਗੱਡੀ ਹੋਵੇ। ਤੁਸੀਂ ਵੀ ਸੋਚਦੇ ਹੋਵੋਗੇ ਰਾਤ ਦੇ 9:30 ਵੱਜ ਗਏ ਆ ਤੇ ਇਹ ਸੜਕਾਂ ਤੇ ਕੀ ਕਰਦੇ ਫਿਰਦੇ ਆ। ਐਕਚੁਅਲੀ ਗੱਲ ਇਦਾਂ ਦੀ ਆ, ਸਾਡੀ ਹੋ ਗਈ ਸੀ ਚੀਨੀ ਖਤਮ, ਚੀਨੀ ਮਤਲਬ ਖੰਡ ਖਤਮ ਹੋ ਗਈ ਸੀ, ਤੇ ਅਸੀਂ ਇਸ ਟਾਈਮ ਚਾਹ ਵਗੈਰਾ ਬਣਾ ਕੇ ਪੀ ਕੇ ਫਿਰ ਵੀਡੀਓ ਐਡੀਟਿੰਗ ਕਰਦੇ ਹੁੰਦੇ ਆ, ਫਿਰ ਇੱਕ ਦੋ ਆਰਾਮ ਨਾਲ ਸਾਨੂੰ ਵੱਜ ਜਾਂਦੇ ਆ, ਮਤਲਬ ਨੀਂਦ ਨਹੀਂ ਸਾਨੂੰ ਆਉਂਦੀ। ਪਰ ਇੱਕ ਪੰਗਾ ਇਹ ਇਸ ਜਗ੍ਹਾ ਤੇ ਵੀ ਆ ਤੇ ਦੀਊ ਦੇ ਵਿੱਚ ਵੀ ਸੀਗਾ, ਸਾਨੂੰ ਖੰਡ ਨਹੀਂ ਕਿਤੇ ਮਿਲੀ। ਅਸੀਂ ਕਿਲੋਮੀਟਰ ਤੁਰ ਆਏ, ਅਸੀਂ ਹਰੇਕ ਨੂੰ ਪੁੱਛਿਆ, ਕਰਿਆਨੇ ਦੀਆਂ ਦੁਕਾਨਾਂ ਘੱਟੋ ਘੱਟ 50 ਇੱਥੇ, ਪਰ ਕਿਸੇ ਦੇ ਖੰਡ ਹੈ ਨਹੀਂ। ਮੈਂ ਐਕਚੁਅਲੀ ਫਿਰ ਇੱਕ ਬੰਦੇ ਨੂੰ ਪੁੱਛਿਆ, ਮੈਂ ਕਿਹਾ ਵੀਰੇ ਯਾਰ ਯਹਾਂ ਪਰ ਕਿਆ ਬੋਲਤੇ ਹੈ, ਵੀ ਆਪ ਚੀਨੀ ਬੋਲਤੇ ਹੋ ਨਾ ਇਸਕੋ, ਬਈ ਹਿੰਦੀ ਮੈਂ ਪੁੱਛਾ, ਮਤਲਬ ਮੈਂ ਹਿੰਦੀ ਚ ਉਹਨੂੰ ਪੁੱਛਿਆ, ਕਹਿੰਦਾ ਵੀਰੇ ਅਸੀਂ ਹਾਂ ਚੀਨੀ ਵੀ ਬੋਲ ਦਿੰਦੇ ਆ ਤੇ ਖੰਡ ਵੀ ਬੋਲ ਦਿੰਦੇ ਆ। ਫਿਰ ਅਗਲੀ ਦੁਕਾਨ ਤੇ ਗਏ, ਮੈਂ ਕਿਹਾ ਬਾਈ ਚੀਨੀ ਲੈਣੀ ਹੈ ਖੰਡ ਲੈਣੀ ਹੈ, ਕਹਿੰਦਾ ਦੋਨੋਂ ਹੀ ਨਹੀਂ ਹੈ। ਇਹ ਕਿਹਾ ਹੱਸੀ ਜੀ ਆਈ, ਅਸੀਂ ਦੋਵੇਂ ਜਾਣੇ ਖੜੇ। ਤੇ ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਖਾਣਾ ਪੀਣਾ ਆਪਣਾ ਹੋ ਗਿਆ ਜੀ, ਪਾਣੀ ਦੀਆਂ ਬੋਤਲਾਂ ਆਪਾਂ ਲੈ ਲਈਆਂ ਏ ਤੇ ਆਖਰ ਸਾਨੂੰ ਖੰਡ ਮਿਲ ਗਈ 1.5 ਕਿਲੋਮੀਟਰ ਚੱਲਣ ਤੋਂ ਬਾਅਦ। ਆਹ ਸਾਹਮਣੇ ਆਪਾਂ ਹੋਟਲ ਲਿਆ ਏ। ਇਹ ਹੋਟਲ ਸਿਰਫ ਆਪਾਂ 5 ਤੋਂ 6 ਕਿਲੋਮੀਟਰ ਦੂਰ ਆ, ਜਿਹੜਾ ਆਪਾਂ ਵੇਖ ਕੇ ਆਂਦੇ ਆ ਸ਼ੇਰ ਤੇ ਹਿਰਨਾ ਤੇ ਬਾਰਾਸਿੰਗਾ, ਸਿਰਫ ਉੱਥੋਂ 6 ਕਿਲੋਮੀਟਰ ਦੂਰ ਤੇ ਹੋਟਲ ਆ। ਕੱਲ ਆਪਾਂ ਜਾਣਾ ਹੈ ਅਹਿਮਦਾਬਾਦ ਤੇ ਫਿਰ ਆ ਬਾਈ ਦੀ ਫਲਾਈਟ ਆ ਇਸ ਦੀ, ਤੇ ਇਹਨਾਂ ਵੀਰੇ ਨੇ ਚਲਾ ਜਾਣਾ ਸਾਡੇ ਤੋਂ, ਫਿਰ ਅਸੀਂ ਰਹਿ ਜਾਂਗੇ ਦੋ ਜਾਣੇ। ਮੋਟਰਸਾਈਕਲ ਸਾਹਮਣੇ ਲਾਤੇ ਆਪਾਂ ਤੇ ਇੱਥੇ ਆ ਗੱਡੀਆਂ ਦੀ ਪਾਰਕਿੰਗ ਹੈਗੀ ਹੈ, ਸੇਫ ਹੈ ਵੈਸੇ ਸਾਰਾ ਕੁਝ। ਰੂਮ ਚੰਗੇ ਆ, ਰੂਮ 'ਚ ਮਤਲਬ ਆਪਣੇ ਬਜਟ ਦੇ ਹਿਸਾਬ ਨਾਲ ਚੰਗੇ ਆ। ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ, ਧੰਨਵਾਦ।